नमस्कार, आप देख रहे हैं Y G T V और आज की ये खास खबर हमारे संवाददाता जसबीर सिंह जी के सहयोग से प्रस्तुत की जा रही है।
तरनतारन अमृतसर बाईपास चौक पर कारगिल शहीदों को श्रद्धांजलि। तरनतारन, छब्बीस जुलाई। आज छब्बीसवें कारगिल विजय दिवस के उपलक्ष्य में तरनतारन अमृतसर बाईपास चौक पर विकास मंच रजिस्टर पंजाब द्वारा एक श्रद्धांजलि समारोह का आयोजन किया गया। ये कार्यक्रम विशेष रूप से उन्नीस सौ निन्यानवे के कारगिल युद्ध में देश के लिए अपने प्राण न्योछावर करने वाले बहादुर सैनिकों को समर्पित था। इस अवसर पर विकास मंच रजिस्टर पंजाब की अध्यक्षा मैडम नवजोत कौर हुंदल, दिवंगत विधायक डॉक्टर कश्मीर सिंह सोहल की पत्नी, ने अपनी टीम के साथ मिलकर शहीदों को पुष्पांजलि अर्पित की और शहीद परिवारों को सम्मानित किया। मैडम हुंदल ने अपने संबोधन में कहा, कारगिल युद्ध भारतीय सेना की वीरता, बलिदान और अडिग संकल्प का प्रतीक है। दुश्मन के खिलाफ ऊंची बर्फीली पहाड़ियों पर लड़ी गई ये लड़ाई देश के इतिहास में स्वर्ण अक्षरों में दर्ज है। इस भावुक श्रद्धांजलि समारोह में विशेष रूप से अमृतसर और तरनतारन जिलों से संबंधित उन वीर सैनिकों को याद किया गया, जिन्होंने कारगिल युद्ध के दौरान अपनी मातृभूमि की रक्षा करते हुए सर्वोच्च बलिदान दिया। कार्यक्रम के अंत में उपस्थित सभी लोगों ने शहीदों की स्मृति में दो मिनट का मौन रखकर उन्हें श्रद्धांजलि अर्पित की।
राय हमारे लिए महत्वपूर्ण है। कृपया Y G T V को लाइक करें और कमेंट बॉक्स में अपनी प्रतिक्रिया जरूर दें, ताकि हम आपके लिए और भी विश्वसनीय और रोचक खबरें ला सकें। धन्यवाद।
ਫੌਜੀ ਸਾਹਿਬ, ਅੱਗੇ ਜੋ।
ਮੈਂਬਰ ਸਾਹਿਬਾਨ ਸ਼ਹਿਰ ਤੋਂ ਆਏ ਪਤਵੰਤੇ ਸੱਜਣੋ, ਅੱਜ ਹਰ ਸਾਲ ਦੀ ਤਰ੍ਹਾਂ ਫੇਰ ਆਪਾਂ ਕਾਰਗਿਲ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਇਕੱਠੇ ਹੋਏ ਹਾਂ। ਵਿਕਾਸ ਮੰਚ ਪੰਜਾਬ ਵੱਲੋਂ ਇਹ ਜਿਹੜਾ ਪ੍ਰੋਗਰਾਮ ਹੈ, ਇਹ ਉੱਨੀ ਸੌ ਨੜਿਨਵੇਂ ਤੋਂ ਜਲਦੀ ਬਾਅਦ ਹੀ।
ਜੀ ਕੀ ਫਤਿਹ। ਅੱਜ ਅਸੀਂ ਸਾਰੇ ਇਹ ਇਹ ਅੰਮ੍ਰਿਤਸਰ ਬਾਈਪਾਸ, ਜਿੱਥੇ ਕਿ ਸ਼ਹੀਦਾਂ ਦੀ ਯਾਦਗਾਰ ਬਣੀ, ਉੱਥੇ ਅਸੀਂ ਸਾਰੇ ਇਕੱਠੇ ਹੋਏ ਆ ਤੇ ਅੱਜ ਦਾ ਜਿਹੜਾ ਦਿਹਾੜਾ ਵਾ, ਉਹ ਜਿਹੜੇ ਕਾਰਗਿਲ 'ਚ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੂੰ ਆਪ- ਅਸੀਂ ਸਾਰੇ ਇਕੱਠੇ ਹੋ ਕੇ ਵਿਕਾਸ ਮੰਚ ਪੰਜਾਬ ਵੱਲੋਂ ਸ਼ਰਧਾਂਜਲੀ ਭੇਟ ਕਰਦੇ ਆ। ਇਹ ਜਿਹੜਾ ਵਿਕਾਸ ਮੰਚ ਪੰਜਾਬ ਆ, ਡਾਕਟਰ ਕਸ਼ਮੀਰ ਸਿੰਘ ਸੋਹਲ ਹੋਣਾ ਨੇ ਇਹਨੂੰ ਹੋਂਦ 'ਚ ਲਿਆਂਦਾ ਸੀ। ਇਹ ਜਦੋਂ ਦੇ ਅਸੀਂ ਨੱਬੇ ਤੋਂ ਇਹ ਹੋਂਦ 'ਚ ਆਇਆ ਸੀ ਇਹ ਵਿਕਾਸ ਮੰਚ ਪੰਜਾਬ। ਤੇ ਡਾਕਟਰ ਸਾਹਿਬ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ 'ਚ ਉਹਨਾਂ ਦੀ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਅਸੀਂ ਇਹ ਪਹਿਲੀ ਵਾਰ ਉਹਨਾਂ ਦੀ ਉਹਨਾਂ ਦੀ ਉਹਨਾਂ ਤੋਂ ਬਿਨਾਂ ਜਿਹੜਾ ਇਹ ਮਨਾ ਰਹੇ ਆ। ਇਸ ਪ੍ਰੋਗਰਾਮ 'ਚ ਅਸੀਂ ਜਿਹੜਾ ਉਹ ਸ਼ਹੀਦ ਪਰਿਵਾਰ, ਜਿਹੜੇ ਸਾਡੇ ਇਲਾਕੇ ਦੇ ਜਿਹੜੇ ਸ਼ਹੀਦ ਹੋਏ ਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ ਇਹ ਬੁਲਾਉਂਦੇ ਇਸ ਪ੍ਰੋਗਰਾਮ 'ਚ ਤੇ ਉਹਨਾਂ ਨੂੰ ਸਨਮਾਨਿਤ ਕਰਦੇ ਆ ਤੇ ਨਾਲ ਹੀ ਜਿਹੜੇ ਸ਼ਹੀਦ ਆ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਆ ਕਿ ਉਹਨਾਂ ਸਾਨੂੰ ਬਚਾਉਣ ਲਈ, ਸਾਡੇ ਜੀਵਨ ਨੂੰ ਬਚਾਉਣ ਲਈ, ਸਾਡੇ ਦੇਸ਼ ਨੂੰ ਬਚਾਉਣ ਲਈ ਜਿਹੜੀਆਂ ਆਪਣੀਆਂ ਕੁਰਬਾਨੀਆਂ ਦਿੱਤੀਆਂ, ਅਸੀਂ ਹਮੇਸ਼ਾ ਹੀ ਉਹਨੂੰ ਨਮਨ ਕਰਦੇ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਵਿਕਾਸ ਮੰਚ ਪੰਜਾਬ ਵੱਲੋਂ ਵੀ ਇਹ ਜਿਹੜਾ ਸ਼ਹੀਦਾਂ ਦਾ ਪ੍ਰੋਗਰਾਮ ਹਮੇਸ਼ਾ ਮਨਾਇਆ ਜਾਵੇ ਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਵੇ, ਕਿਉਂਕਿ ਅਸੀਂ ਜਿਹੜਾ ਸਾਡਾ ਜਿਹੜਾ ਪਿਆਰ ਆ ਜਾਂ ਜਿਹੜਾ ਸਾਡਾ ਸਤਿਕਾਰ ਆ, ਉਹ ਅਸੀਂ ਇਸੇ ਤਰ੍ਹਾਂ ਹੀ ਉਹਨਾਂ ਨੂੰ ਪੇਸ਼ ਕਰ ਸਕਦੇ ਆ। ਤੇ ਵਿਕਾਸ ਮੰਚ ਪੰਜਾਬ ਜਿਹੜਾ ਉਹ ਉਹਦੇ ਸਾਥੀ ਜਿਹੜੇ ਸਾਡੇ ਆਏ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਆ। ਸਾਡੇ ਜਿਹੜੇ ਮੈਂਬਰ ਆ, ਸਾਡੇ ਸ਼ਹਿਰ ਨਿਵਾਸੀ, ਸਾਡੇ ਹਲਕਾ ਨਿਵਾਸੀ ਜਿਹੜੇ ਅੱਜ ਪਹੁੰਚੇ ਆ, ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਕਿ ਉਹਨਾਂ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ 'ਚ ਆਏ ਆ ਤੇ ਆਪਣੀ ਜਿਹੜੀ ਸ਼ਰਧਾਂਜਲੀ ਉਹ ਕਾਰਗਿਲ ਦੇ ਸ਼ਹੀਦਾਂ ਨੂੰ ਭੇਟ ਕੀਤੀ। ਵਾਹਿਗੁਰੂ।
ਅੱਜ ਅਸੀਂ ਵਿਕਾਸ ਮੰਚ ਪੰਜਾਬ ਵੱਲੋਂ ਕਾਰਗਿਲ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਸਾਰੇ ਇੱਥੇ ਇਕੱਠੇ ਹੋਏ ਹਾਂ। ਇਹ ਜਿਹੜੀ ਸ਼ਹੀਦਾਂ ਦੀ ਯਾਦਗਾਰ ਹੈ, ਇਹ ਸਾਨੂੰ ਉੱਨੀ ਸੌ ਨੜਿਨਵੇਂ ਦੇ ਕਾਰਗਿਲ ਸ਼ਹੀਦਾਂ ਨੂੰ ਸਮਰਪਿਤ ਹੈ। ਜਿਉਂ ਹੀ ਇਹ ਕਾਰਗਿਲ ਸ਼ਹੀਦਾਂ ਦੀ ਸਾਨੂੰ ਸ਼ਹੀਦੀ ਬਾਰੇ ਪਤਾ ਲੱਗਾ ਤੇ ਅਸੀਂ ਉਸ ਵੇਲੇ ਜਿਹੜਾ ਅੰਮ੍ਰਿਤਸਰ ਜ਼ਿਲ੍ਹਾ ਸੀ, ਉੱਥੋਂ ਸਾਰਾ ਇਹ ਜਾਣਕਾਰੀ ਇਕੱਤਰ ਕੀਤੀ ਔਰ ਇਹ ਸ਼ਹੀਦਾਂ ਦੀ ਯਾਦਗਾਰ ਬਣਾਈ। ਪੇਰੈਂਟ ਐਸੋਸੀਏਸ਼ਨ ਤਰਨਤਾਰਨ ਉਸ ਵੇਲੇ ਜਿਹੜੀ ਸਕਰੀਆ ਸੀ, ਉਸ ਦੇ ਪ੍ਰਧਾਨ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਸਨ, ਜਿਨ੍ਹਾਂ ਵੱਲੋਂ ਇਹ ਯਾਦਗਾਰ ਬਣਾਈ ਗਈ। ਉਸ ਤੋਂ ਬਾਅਦ ਵਿਕਾਸ ਮੰਚ ਪੰਜਾਬ ਨੇ ਇਹ ਸੇਵਾ ਦਾ ਜ਼ਿੰਮੇ ਲਿਆ। ਅੱਜ ਤੱਕ ਵਿਕਾਸ ਮੰਚ ਪੰਜਾਬ ਜਿਹੜਾ ਹੈ, ਇਹ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਹਰ ਸਾਲ ਜਿਹੜਾ ਇੱਥੇ ਇਕੱਤਰ ਹੋ ਰਿਹਾ ਵਾ ਅਤੇ ਐਕਸ ਸਰਵਿਸਮੈਨ ਲੀਗ ਦੇ ਸਹਿਯੋਗ ਦੇ ਨਾਲ ਅਸੀਂ ਜਿਹੜੇ ਸ਼ਹੀਦਾਂ ਨੂੰ ਨਮਨ ਕਰਦੇ ਹਾਂ। ਸ਼ਹੀਦ ਕੌਮ ਦਾ ਸਰਮਾਇਆ ਵਾ। ਸਾਨੂੰ ਸ਼ਹੀਦਾਂ ਦੀ ਜਿਹੜੀ ਯਾਦ ਹਮੇਸ਼ਾ ਆਪਣੇ ਮਨਾਂ 'ਚ ਰੱਖਣੀ ਚਾਹੀਦੀ ਹੈ, ਕਿਉਂਕਿ ਜਿਹੜੇ ਸ਼ਹੀਦ ਨੇ ਉਹਨਾਂ ਦੀਆਂ ਕੁਰਬਾਨੀਆਂ ਦਾ ਨਿੱਘ ਅਸੀਂ ਮਾਣ ਰਹੇ ਹਾਂ। ਸੋ ਸਾਨੂੰ ਉਹਨਾਂ ਦੇ ਜਿਹੜੀ ਹੈ ਸਾਡੇ ਲਈ ਪ੍ਰੇਰਨਾ ਸਰੋਤ ਨੇ ਸਾਡੇ ਸ਼ਹੀਦ। ਸਾਨੂੰ ਦੇਸ਼ ਭਗਤੀ ਦਾ ਭਾਵ ਜਿਹੜਾ ਹੈ ਉਹ ਆਪਣੇ ਹਿਰਦਿਆਂ ਦੇ ਵਿੱਚ ਵਸਾਉਣਾ ਚਾਹੀਦਾ ਅਤੇ ਸ਼ਹੀਦਾਂ ਨੂੰ ਸ਼ਰਧਾ ਪੂਰਵਕ ਸ਼ਰਧਾਂਜਲੀ ਦੇਣੀ ਚਾਹੀਦੀ ਹੈ। ਧੰਨਵਾਦ।